ਪਾਈ ਸੀ ਨਾ ਬੂਟੇ ਲਾਉਣ ਵਾਸਤੇ, ਟਰੀ ਗਾਰਡ ਵਗੈਰਾ ਹੋਰ ਸਹਿਯੋਗ, ਆਪਾਂ ਬੂਟੇ ਲਾ ਰਹੇ ਦੇ। ਇਹ ਬਾਈ ਜਗਰੂਪ ਸਿੰਘ ਸੁੱਖੀ, ਇਹਨੇ ਬਾਈ ਨੇ ਦੇਖ ਕੇ ਵੀ ਕੱਲਾ ਜਾਣਾ ਹੈਰਾਨ ਹੋ ਰਿਹਾ, ਬਾਈ ਨੇ ਮਸ਼ੀਨ ਮੰਗਾਤੀ ਜੇਸੀਬੀ, ਤੇ ਵੀਰ ਕਹਿੰਦਾ ਪਾਣੀ ਵਾਲਾ ਟੈਂਕਰ ਵੀ ਭੇਜ ਦਾਂਗੇ, ਜਿਹੜੇ ਟਰੀ ਗਾਰਡ ਚਾਹੀਦੇ ਨੇ ਕਹਿੰਦੇ ਉਹ ਵੀ ਆਪਾਂ ਕਰ ਲਾਂਗੇ ਰਲ ਮਿਲ ਕੇ। ਆ ਜਗਰੂਪ ਵੀਰ ਆ, ਬਾਈ ਨੂੰ ਸਾਰੇ ਜਣੇ ਐਪਰੀਸ਼ੀਏਟ ਕਰਿਓ ਵੀਰ ਜਗਰੂਪ ਨੂੰ, ਬਾਈ ਨੇ ਬਹੁਤ ਸਹਿਯੋਗ ਦਿੱਤਾ ਆਪਣਾ ਆ ਬੂਟੇ ਲਾਉਣ 'ਚ। ਤੇ ਇੱਕ ਆ ਮਾਸਟਰ ਜੀ ਨੇ ਮਾਸਟਰ ਜੀ ਨੇ ਵੀ ਸਹਿਯੋਗ ਦਿੱਤਾ ਨਾਲ ਆਪਣੇ। ਇਦਾਂ ਰਲ ਮਿਲ ਕੇ ਉਹ ਕੰਮ ਹੁੰਦਾ ਸਾਰਾ। ਹੁਣ ਉਦਣ ਆਪਾਂ ਨੇ ਵੀਡੀਓ ਵੀ ਪਾਈ, ਪੋਸਟ ਵੀ ਪਾਈ ਸੀਗੀ ਵੀ ਲੋੜ ਆ, ਆਪਾਂ ਨੇ ਬੂਟੇ ਲਾਣੇ ਨੇ। ਤਾਂ ਦੇਖੋ ਵਾਹਿਗੁਰੂ ਆਪੇ ਇੰਤਜ਼ਾਮ ਕਰਾਉਂਦਾ। ਜਿੱਦਣ ਆਪਾਂ ਲੱਗੇ ਸੀ ਇਕੱਲੇ ਸੀਗੇ, ਅੱਜ ਦੇਖ ਲਓ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਆਪੇ ਕੰਮ ਚਲਾਤਾ ਸਾਰਾ।
ਬਹੁਤ ਆ ਹਨਾ?
ਬਹੁਤ ਆ ਬਈ।
ਪੰਜ ਪੰਜ ਫੁੱਟ ਦੇ ਪੱਟ ਦੇ ਮੇਰੇ ਤੱਕ, ਪੰਜ ਪੰਜ ਫੁੱਟ ਤੇ।
ਅੱਜ ਇੱਥੇ ਲੱਗੀ ਆ ਜੇਸੀਬੀ ਟੋਏ ਪੱਟਣਾ। ਪਹਿਲਾਂ ਇੱਧਰ ਆਪਾਂ ਨੇ ਆਹ ਬਾਂਸ ਬੋਕੀ ਨਾਲ ਪੱਟ ਕੇ ਲਾਏ ਨੇ ਬੂਟੇ, ਉਹ ਉੱਥੇ ਤੱਕ ਜਿੱਥੇ ਉਹ ਅੱਗੇ ਗੱਡੀ ਖੜੀ ਆ, ਦੇਖੋ ਉਹ ਗੱਡੀ ਤੱਕ ਆਪਾਂ ਨੇ ਹੱਥੀਂ ਲਾਏ ਨੇ। ਅੱਜ ਆ ਅੱਧ ਜਾ ਕੇ ਤੁਹਾਨੂੰ ਦੱਸਿਆ ਵੀਰ ਜਗਰੂਪ ਨੇ ਜੇਸੀਬੀ ਭੇਜੀ ਆ, ਮੰਗਾਈ ਆ ਆਪਣੀ, ਉਹਦੇ ਨਾਲ ਲਾਣ ਲੱਗੇ ਆ। ਹੁਣ ਇਹਨਾਂ ਦੇ ਟਰੀ ਗਾਰਡ ਜਾਂ ਜਿਹੜੀ ਕੋ ਕੰਡਾ ਤਾਰ ਹੁੰਦੀ ਆ ਉਹ ਲਾਵਾਂਗੇ। ਜੇ ਕਿਤੇ ਸਾਰੇ ਜਣੇ ਤੁਹਾਡੇ ਕਿਤੇ ਆਲਾ ਦਾਲਾ ਕਿਤੇ ਥਾਂ ਹੁੰਦੀ ਆ ਨਾ, ਉੱਥੇ ਬੂਟੇ ਜ਼ਰੂਰ ਲਾਇਆ ਕਰੋ ਯਾਰ, ਕਿਉਂਕਿ ਇਹ ਬੂਟਿਆਂ ਤੋਂ ਹੀ ਆਪਾਂ ਨੂੰ ਆਕਸੀਜਨ ਮਿਲਦੀ ਆ। ਜੇ ਆਪਾਂ ਉੱਦਾਂ ਆਕਸੀਜਨ ਘਟ ਜੇ, ਆਪਣੀ ਹਸਪਤਾਲ 'ਚ ਦਾਖਲ ਹੋਣਾ ਪੈ ਜਾਵੇ, ਦੇਖ ਲਓ ਕਿੰਨਾ ਪੈਸਾ ਲੱਗਦਾ ਆਕਸੀਜਨ ਲਈ। ਇਹ ਬੂਟਿਆਂ ਤੋਂ ਆਕਸੀਜਨ ਮਿਲਦੀ ਆ ਇਹਨਾਂ ਦਾ। ਤੁਸੀਂ ਸਾਰੇ ਜਣੇ ਰਲ ਮਿਲ ਕੇ ਬਈ ਕਰਿਆ ਕਰੋ ਉਪਰਾਲਾ ਵੀ ਬੂਟੇ ਲਾਈਏ। ਦੇਖੋ ਜਿੱਦਣ ਮੈਂ ਲੱਗਿਆ ਸੀਗਾ ਉਸ ਦਿਨ ਮੈਂ ਇਕੱਲਾ ਸੀਗਾ ਤੇ ਮੇਰਾ ਬੇਟਾ ਸੀਗਾ ਨਾਲ ਦਸ ਗਿਆਰਾਂ ਸਾਲ ਦਾ, ਠੀਕ ਆ ਜੀ। ਦੋ ਦਿਨ ਤਾਂ ਆਪਾਂ ਨੇ ਇਕੱਲਿਆਂ ਨੇ ਲਾਏ ਅੱਧ ਤੱਕ, ਘੱਟੋ ਘੱਟ ਪੰਦਰਾਂ ਵੀਹ ਵੀਹ ਬੂਟੇ ਪੱਚੀ ਤਾਂ ਆਪਾਂ ਨੇ ਇਕੱਲਿਆਂ ਨੇ ਲਾਏ। ਅੱਜ ਇਹ ਤੁਹਾਨੂੰ ਦਿਖਾਇਆ ਵੀਰ ਜਗਰੂਪ ਲੰਘਿਆ ਜਾਂਦਾ, ਖੜ ਗਿਆ, ਕਹਿੰਦਾ ਯਾਰ ਵੀ ਬਹੁਤ ਵਧੀਆ ਕੰਮ ਕਰ ਰਿਹਾ ਬਈ। ਚਲੋ ਕਹਿੰਦਾ ਹੈਰਾਨ ਨਾ ਹੋ, ਆਪਣੇ ਕੋਲ ਮਸ਼ੀਨ ਹੈਗੀ ਆ ਜੇਸੀਬੀ, ਆਪਾਂ ਜੇਸੀਬੀ ਮੰਗਾ ਲੈਂਦੇ ਆ, ਉਹਦੇ ਨਾਲ ਲਾ ਦਾਂਗੇ। ਇਦਾਂ ਹੁੰਦਾ ਵੀ ਸਾਥ ਨਾਲ ਇਹ ਕੰਮ ਆ ਕੋਈ ਵੀ ਸਿਰੇ ਚੜਦਾ ਹੁੰਦਾ। ਪਰ ਜਿਹੜੀ ਆਪਾਂ ਨੇ ਵੀਡੀਓ ਪੋਸਟ ਪਾਈ ਉੱਥੇ ਕਿਸੇ ਨੇ ਹਾਮੀ ਨਹੀਂ ਕਰੀ ਹੈਗੀ। ਇੰਨੀ ਦੁਨੀਆ ਸਵਾਰਥੀ ਆ ਵੀ ਕਿਸੇ ਨੇ, ਇੱਕ ਬੰਦੇ ਨੇ ਵੀ ਨਹੀਂ ਕਮੈਂਟ ਕਰਕੇ ਕਿਹਾ ਹੈਗਾ ਵੀ ਚਲੋ ਕੋਈ ਗੱਲ ਨਹੀਂ ਵੀਰੇ, ਵੀ ਅਸੀਂ ਨਾਲ ਆ ਤੁਹਾਡੇ।
ਤੁਹਾਡਾ ਸਹਿਯੋਗ ਦਵਾਂਗੇ। ਕਿਸੇ ਬੰਦੇ ਨੇ ਨਹੀਂ ਇਹ ਗੱਲ ਕਹੀ ਹੈਗੀ ਆਪਾਂ ਨੇ ਇਕੱਲਿਆਂ ਨੇ ਉਹ ਕਰਿਆ ਦਾ। ਕੁਦਰਤ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਬਾਬੇ ਨਾਨਕ ਨੇ ਆਪੇ ਭੇਜਤਿਆ ਸਾਰਾ ਕੁਝ, ਵੀ ਕਿਸੇ ਦੀ ਆਸ ਤੇ ਨਹੀਂ ਰਹੀਦਾ। ਬਾਬਾ ਨਾਨਕ ਕਹਿੰਦਾ ਇੱਕ ਵਾਰ ਡਿੰਗ ਪੱਟੋ, ਕਾਫਲਾ ਤਾਂ ਆਪੇ ਬਣ ਜਾਂਦਾ ਹੁੰਦਾ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।